ਇਹ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਪਾਂ ਸਿੱਖੀ ਧਾਰਨ ਕੀਤੀ ਆ, ਇਹ ਸਿੱਖੀ ਸਾਨੂੰ ਕੋਈ ਸਸਤੀ ਨਹੀਂ ਪ੍ਰਾਪਤ ਹੋਈ, ਇਹ ਸਿੱਖੀ ਅਸੀਂ ਬਹੁਤ ਮਹਿੰਗੀ ਪ੍ਰਾਪਤ ਕੀਤੀ ਆ। ਵੇਖੋ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਅਸੀਂ ਬੇਨਤੀ ਕੀਤੀ ਆ, ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਨ ਨਾ ਕੀਜੈ। ਇਹ ਅਸੀਂ ਆਪਣਾ ਸਿਰ ਦੇ ਕੇ ਸਿੱਖੀ ਪ੍ਰਾਪਤ ਕੀਤੀ ਆ। ਸੋ ਗੁਰਮੁਖ ਪਿਆਰਿਓ, ਗੁਰੂ ਮਹਾਰਾਜ ਜੀ ਦਾ ਜਿਹੜਾ ਸੱਚਾ ਸਿੱਖ ਆ, ਉਹ ਜਦੋਂ ਇਹ ਸਮਝਦਾ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਆ, ਤੇ ਬਾਹਰੋਂ ਭਾਵੇਂ ਜਿੰਨਾ ਮਰਜ਼ੀ ਗਰੀਬ ਹੋਵੇ, ਜਿੰਨਾ ਮਰਜ਼ੀ ਕੰਗਾਲ ਹੋਵੇ, ਉਹ ਆਪਣੀ ਗਰੀਬੀ ਨੂੰ ਨਹੀਂ ਵੇਖਦਾ, ਆਪਣੀ ਕੰਗਾਲਤਾ ਨੂੰ ਨਹੀਂ ਵੇਖਦਾ। ਉਹ ਇਹ ਵੇਖਦਾ ਹੈ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਆ, ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਹੋਣ ਦੇ ਵਿੱਚ ਉਹ ਬੜੀ ਪ੍ਰਸੰਨਤਾ ਪ੍ਰਾਪਤ ਕਰਦਾ ਹੈ। ਜਦੋਂ ਅਸੀਂ ਇਹੋ ਜਿਹਾ ਗੁਰ ਇਤਿਹਾਸ ਸਰਵਣ ਕਰਦੇ ਹਾਂ ਤੇ ਕਈ ਵਾਰ ਸਾਡੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਕੋਈ ਗੁਰੂ ਘਰ ਵਿੱਚ ਕੋਈ ਇਹੋ ਜਿਹਾ ਸਿੱਖ ਵੀ ਹੋਵੇਗਾ ਜਿਹੜਾ ਗਰੀਬੀ ਦੀ ਅਵਸਥਾ ਦੇ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਨੂੰ ਪਿਆਰ ਕਰਦਾ ਹੋਵੇ ਤੇ ਉਹ ਅਰਦਾਸ ਬੇਨਤੀ ਕਰਦਾ ਹੋਵੇ, ਸੱਚੇ ਪਾਤਸ਼ਾਹ ਮੈਨੂੰ ਤੇਰੇ ਦਰ ਤੋਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹੇ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਮੈਨੂੰ ਇਹ ਦਾਨ ਚਾਹੀਦੇ ਆ। ਜਦੋਂ ਆਪਾਂ ਗੁਰ ਇਤਿਹਾਸ ਪੜ੍ਹਦੇ ਹਾਂ ਤੇ ਸਾਧ ਸੰਗਤ ਜੀ ਐਸੇ ਬੇਅੰਤ ਸਿੱਖ ਹਨ। ਇੱਕ ਸਿੱਖ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦਾ ਹੋਇਆ, ਜਿਹਦਾ ਨਾਮ ਹੈ ਭਾਈ ਮਹੇਸ਼ਾ। ਇਹ ਸੁਲਤਾਨਪੁਰ ਲੋਧੀ ਸਾਹਿਬ ਦਾ ਰਹਿਣ ਵਾਲਾ ਸੀ। ਭਾਈ ਮਹੇਸ਼ਾ ਗੁਰੂ ਮਹਾਰਾਜ ਜੀ ਦੇ ਦਰ ਤੇ ਆਇਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਗੁਰੂ ਅਮਰਦਾਸ ਸਾਹਿਬ ਜੀ ਨੇ ਬਚਨ ਕੀਤਾ, ਭਾਈ ਮਹੇਸ਼ਾ ਕੀ ਲੈਣਾ ਤੂੰ ਸਿੱਖ ਬਣ ਕੇ, ਰਹਿਣ ਦੇ, ਤੂੰ ਇਸੇ ਤਰ੍ਹਾਂ ਹੀ ਚੰਗਾ ਹੈ। ਜਿਹੜੀ ਸਿੱਖੀ ਆ ਇਹ ਤੈਨੂੰ ਸੁਹੰਡਣੀ ਨਹੀਂ ਹੋਣੀ, ਸਿੱਖੀ ਨੇ ਤੇਰਾ ਨੁਕਸਾਨ ਕਰਨਾ ਹੈ। ਉਸ ਵੇਲੇ ਭਾਈ ਮਹੇਸ਼ਾ ਜੀ ਨੇ ਦੋ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਜੀਵਨ ਦੀ ਕਿਹੋ ਜਿਹੀ ਕਿਹੜੀ ਇਹੋ ਜਿਹੀ ਭੁੱਲ ਆ ਕਿ ਜਿਹਦੇ ਕਰਕੇ ਮੈਨੂੰ ਸਿੱਖੀ ਦੀ ਦਾਤ ਨਹੀਂ ਬਖਸ਼ਿਸ਼ ਕਰਦੇ, ਮੈਂ ਬੜੀ ਆਸ ਲਾ ਕੇ ਆਇਆ, ਮੈਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤਾ, ਠੀਕ ਹੈ ਭਾਈ ਮਹੇਸ਼ਾ, ਜੇ ਤੂੰ ਸਿੱਖੀ ਧਾਰਨ ਕਰਨੀ ਆ ਤੈਨੂੰ ਚਰਨਾਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਤੈਨੂੰ ਸਿੱਖ ਬਣਾ ਦੇਣੇ। ਇੱਥੇ ਦਾਸ ਬੇਨਤੀ ਕਰੇ ਕਿ ਜਿਹੜੇ ਦਾਸ ਨੇ ਆਪ ਜੀ ਨਾਲ ਬਚਨ ਸਾਂਝੇ ਕੀਤੇ ਆ ਕਿ ਗੁਰੂ ਅਮਰਦਾਸ ਸਾਹਿਬ ਜੀ ਨੇ ਬਚਨ ਕੀਤੇ ਵੀ ਭਾਈ ਮਹੇਸ਼ਾ ਤੂੰ ਰਹਿਣ ਦੇ ਸਿੱਖੀ, ਸਿੱਖ ਬਣ ਕੇ ਤੂੰ ਕੀ ਲੈਣਾ ਹੈ? ਗੁਰਮੁਖ ਪਿਆਰਿਓ, ਇਹਨਾਂ ਬਚਨਾਂ ਤੇ ਇਤਰਾਜ਼ ਨਾ ਕਰਨਾ। ਇਹ ਬਚਨ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਵੀ ਲਿਖੇ ਹੋਇਆ, ਪਰ ਇਹਨਾਂ ਬਚਨਾਂ ਦਾ ਭਾਵ ਆ ਭਾਈ ਮਹੇਸ਼ਾ ਜੀ ਨੂੰ ਟਣਕਾਉਣਾ, ਭਾਈ ਮਹੇਸ਼ਾ ਜੀ ਦੀ ਪਰਖ ਕਰਨੀ। ਕਦੀ ਕਦੀ ਗੁਰੂ ਇਹੋ ਜਿਹੇ ਬਚਨ ਕਰਦੇ ਆ। ਗੁਰਬਾਣੀ ਦਾ ਬਚਨ ਹੈ, ਸਤਿਗੁਰੂ ਮਹਾਰਾਜ ਜਾਂ ਰੱਬ ਦੇ ਪਿਆਰੇ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਇਹ ਸਤਿਗੁਰੂ ਜੀ ਦੇ ਬਚਨ ਜਿਹੜੇ ਆ, ਇਹ ਦੁਨੀਆ ਦੇ ਵਾਸਤੇ ਭੁੱਲ ਚੁੱਕ ਦੇ ਬਚਨ ਆ, ਪਰ ਰੱਬ ਵਾਸਤੇ ਇਹ ਖਰੇ ਆ, ਸੱਚੇ ਆ, ਕਿਉਂਕਿ ਇਹ ਸਿੱਖਾਂ ਦੀ ਪਰਖ ਲੈਣ ਵਾਸਤੇ ਕਰ ਹੈ। ਗੁਰੂ ਮਹਾਰਾਜ ਜੀ ਨੇ ਭਾਈ ਮਹੇਸ਼ਾ ਜੀ ਨੂੰ ਆਪਣਾ ਸਿੱਖ ਬਣਾਇਆ। ਭਾਈ ਮਹੇਸ਼ਾ ਜੀ ਘਰ ਗਿਆ, ਸਤਿਗੁਰੂ ਮਹਾਰਾਜ ਜੀ ਦੀ ਕਸਵੱਟੀ ਲੱਗ ਗਈ, ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਧਨ ਪਦਾਰਥ ਚਲੇ ਗਏ, ਮਾਲ ਡੰਗਰ ਜਿਹੜਾ ਸੀ ਉਹ ਖਤਮ ਹੋ ਗਿਆ, ਨਗਰ ਦੀ ਚੌਧਰਤਾ ਵੀ ਖਤਮ ਹੋ ਗਈ। ਇਹ ਸਭ ਕੁਝ ਠੀਕ ਸੀ। ਹੁਣ ਲੋਕ ਵੀ ਮਖੌਲ ਕਰਦੇ ਆ, ਭਾਈ ਮਹੇਸ਼ਿਆ ਕੀ ਲਿਆਈ ਸਿੱਖ ਬਣ ਕੇ। ਉਸ ਵੇਲੇ ਭਾਈ ਮਹੇਸ਼ਾ ਇਹ ਬਚਨ ਸੁਣ ਕੇ ਕੋਈ ਗੁੱਸਾ ਨਹੀਂ ਕਰਦੇ, ਇਤਰਾਜ਼ ਨਹੀਂ ਕਰਦੇ। ਇਹ ਬਚਨ ਕਰ ਦਿੰਦੇ ਆ, ਭੋਲਿਓ, ਤੁਹਾਨੂੰ ਕੀ ਪਤਾ ਹੈ ਕਿ ਮੈਂ ਸਿੱਖ ਬਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ, ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚੋਂ ਕਿੰਨਾ ਸੱਚਾ ਸੁੱਖ ਤੇ ਕਿੰਨਾ ਸੱਚਾ ਧਨ ਪ੍ਰਾਪਤ ਕਰ ਲਿਆ। ਸਮਾਂ ਬੀਤਦਾ ਗਿਆ, ਭਾਈ ਮਹੇਸ਼ਾ ਜੀ ਕੁਝ ਮਹੀਨਿਆਂ ਬਾਅਦ ਫਿਰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਗਏ। ਅੱਗੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਅੰਤਰਜਾਮੀ ਸਤਿਗੁਰੂ, ਜਾਨੀ ਜਾਣ ਸਤਿਗੁਰੂ ਜੀ, ਉਹ ਸਭ ਕੁਝ ਜਾਣਦੇ ਸਨ। ਉਹਨਾਂ ਆਖਿਆ, ਭਾਈ ਮਹੇਸ਼ਾ ਜੀ ਕੀ ਹਾਲ ਚਾਲ ਹੈ? ਭਾਈ ਮਹੇਸ਼ਾ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ ਚੜ੍ਹਦੀ ਕਲਾ, ਬਸ ਤੁਹਾਡੀ ਕਿਰਪਾ ਨਾਲ ਸਿੱਖੀ ਦੇ ਨਾਲ ਆਨੰਦ ਹੀ ਆਨੰਦ ਬਣਿਆ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਪਜੀ ਸਾਹਿਬ ਦੀ ਬਾਣੀ ਦੇ ਬਚਨ ਪੜ੍ਹੀਦੇ ਆ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ, ਉਹ ਵਿਗਾਸ ਦੀ ਅਵਸਥਾ ਪ੍ਰਾਪਤ ਹੋ ਗਈ। ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਭਾਈ ਮਹੇਸ਼ਾ ਜੀ ਦੇ ਇਸ ਪਿਆਰ ਤੋਂ ਜਿਹੜੇ ਉਹ ਪ੍ਰਸੰਨ ਹੋ ਗਏ ਤੇ ਸਤਿਗੁਰੂ ਮਹਾਰਾਜ ਜੀ ਆਪ ਸਿੰਘਾਸਣ ਤੋਂ ਉੱਠੇ, ਭਾਈ ਮਹੇਸ਼ਾ ਜੀ ਨੂੰ ਮੋਢੇ ਤੋਂ ਫੜ ਕੇ ਉਠਾਇਆ, ਆਪਣੇ ਗਲੇ ਨਾਲ ਲਾਇਆ, ਥਾਪੜਾ ਦਿੱਤੀ, ਆਖਿਆ ਭਾਈ ਮਹੇਸ਼ਿਆ ਤੇਰੇ ਵਰਗੇ ਸਿੱਖ ਜਿਹੜੇ ਆ ਉਹ ਗੁਰੂ ਘਰ ਵਿੱਚ ਵਿਰਲੇ ਵਿਰਲੇ ਹੁੰਦੇ ਆ। ਆਖਿਆ ਭਾਈ ਮਹੇਸ਼ਿਆ ਕੋਈ ਗੱਲ ਨਹੀਂ, ਜਿਹੜਾ ਤੇਰੇ ਜੀਵਨ ਦੇ ਵਿੱਚੋਂ ਗਿਆ ਹੈ ਉਹ ਵੀ ਵਾਪਸ ਮੁੜ ਕੇ ਆਵੇਗਾ, ਪਰ ਤੈਨੂੰ ਜੀਵਨ ਦੇ ਅੰਦਰ ਇੱਕ ਹੁਣ ਅਬਿਨਾਸ਼ੀ ਦਾਤ ਬਖਸ਼ਿਸ਼ ਕਰਾਂਗੇ ਜਿਹੜੀ ਤੇਰੀ ਕਦੇ ਜੀਵਨ ਚੋਂ ਜਾਵੇਗੀ ਨਹੀਂ। ਸਤਿਗੁਰੂ ਜੀ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਕਿਰਪਾ ਕਰ ਦਿੱਤੀ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਭਾਈ ਮਹੇਸ਼ਾ ਜੀ ਦੇ ਅੰਦਰ ਨੌ ਨਿਧੀਆਂ ਅਠਾਰਾਂ ਸਿੱਧੀਆਂ ਔਰ ਸੱਚੇ ਗਿਆਨ ਦਾ ਪ੍ਰਕਾਸ਼ ਕਰਕੇ ਆਖਿਆ, ਭਾਈ ਮਹੇਸ਼ਾ, ਅਸੀਂ ਤੈਨੂੰ ਆਪਣੇ ਦਰੋਂ ਘਰੋਂ ਮੰਜੀ ਦੀ ਦਾਤ ਬਖਸ਼ਿਸ਼ ਕੀਤੀ। ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਗਰੀ ਵਿੱਚ ਸੁਲਤਾਨਪੁਰ ਸਾਹਿਬ ਵਿਖੇ ਜਾ ਕੇ ਧਰਮ ਦਾ ਪ੍ਰਚਾਰ ਕਰਨਾ ਹੈ। ਇਹ ਜਿਹੜਾ ਸਿੱਖੀ ਦਾ ਤੇਰਾ ਪਿਆਰ ਹੈ ਇਹ ਦੁਨੀਆ ਦੇ ਵਿੱਚ ਅਮਰ ਹੋ ਜਾਏਗਾ। ਸੋ ਗੁਰਮੁਖ ਪਿਆਰਿਓ, ਗੁਰੂ ਅਮਰਦਾਸ ਸਾਹਿਬ ਜੀ ਨੇ ਭਾਈ ਮਹੇਸ਼ਾ ਜੀ ਦਾ ਇਹ ਪਿਆਰ ਵੇਖ ਕੇ ਬਾਈ ਮੰਜੀਆਂ ਦੇ ਵਿੱਚੋਂ ਇੱਕ ਮੰਜੀ ਭਾਈ ਮਹੇਸ਼ਾ ਜੀ ਨੂੰ ਬਖਸ਼ਿਸ਼ ਕੀਤੀ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੇ ਪਰਮ ਪਿਆਰੇ ਸੇਵਕ ਭਾਈ ਮਹੇਸ਼ਾ ਜੀ ਦੀ ਇਹ ਸਾਖੀ ਸਰਵਣ ਕਰਵਾ ਕੇ ਦਾਸ ਬੇਨਤੀ ਕਰੇਗਾ ਕਿ ਜਿਹੜੇ ਗੁਰਮੁਖ ਪਿਆਰੇ ਕਈ ਵਾਰ ਸਾਡੀਆਂ ਸਿੱਖ ਸੰਸਥਾਵਾਂ ਨੂੰ ਉਲਾਂਭਾ ਦਿੰਦੇ ਆ, ਸਾਡੀ ਸੰਭਾਲ ਨਹੀਂ ਕੀਤੀ ਜੀ, ਸਾਨੂੰ ਤਨਖਾਹਾਂ ਨਹੀਂ ਦਿੰਦੀਆਂ ਮਿਲਦੀਆਂ, ਸਾਨੂੰ ਪੈਸੇ ਬੜੇ ਘੱਟ ਮਿਲਦੇ ਆ, ਤੇ ਇਸ ਰੋਸ ਵਜੋਂ ਇਹ ਕਹਿਣਾ ਵੀ ਮੈਂ ਸਿੱਖੀ ਛੱਡ ਦੇਣੀ ਹੈ। ਗੁਰਮੁਖ ਪਿਆਰਿਓ, ਇਹ ਸਾਡੇ ਜੀਵਨ ਦੇ ਵਿੱਚ ਬੜੀ ਵੱਡੀ ਭੁੱਲ ਆ। ਹਾਂ ਠੀਕ ਆ, ਹੱਕ ਲੈਣਾ ਉਹ ਬੇਨਤੀ ਕਰੋ, ਹੁਕਮ ਕਰੋ, ਪਰ ਗੁਰਮੁਖ ਪਿਆਰਿਓ ਕਦੀ ਇਸ ਉਲਾਂਭਾ ਦਿੰਦਿਆਂ ਹੋਇਆਂ ਕਦੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖੀ ਨੂੰ ਤਿਆਗਣ ਦਾ ਮਨ ਵਿੱਚ ਵਿਚਾਰ ਨਹੀਂ ਲੈ ਕੇ ਆਉਣਾ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖੀ ਭੁੱਖੇ ਰਹਿ ਕੇ, ਪਿਆਸੇ ਰਹਿ ਕੇ, ਕੁਰਬਾਨੀ ਦੇ ਕੇ ਵੀ ਅਸੀਂ ਸੰਭਾਲਣਾ, ਇਹਨੂੰ ਕੇਸਾਂ ਸਵਾਸਾਂ ਨਾਲ ਨਿਭਾਉਣਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦਿਆਂ ਹੋਇਆਂ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੀ ਦਾਤ ਪ੍ਰਾਪਤ ਕਰਨੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨਾ ਜੀ। ਅਖੀਰ ਵਿੱਚ ਗੁਰੂ ਘਰ ਦੀ ਯੋਗ ਸੇਵਾ ਲਈ ਆਸੀਸਾਂ ਬਖਸ਼ਿਸ਼ ਕਰਦਿਆਂ ਹੋਇਆਂ ਪਿਆਰ ਸਤਿਕਾਰ ਸਹਿਤ ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।